ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਨਾ ਕਿਸਾਨਾਂ ਨੂੰ ਇੱਕ ਮੈਸੇਜ ਦੇਣਾ ਤੇ ਬਹੁਤ ਵਧੀਆ ਮੈਸੇਜ ਆ। ਅਮਲ ਕਰਨਾ ਮੈਸੇਜ ਤੇ ਜਾਂ ਨਾ ਕਰਨਾ ਤੁਹਾਡੀ ਆਪਣੀ ਜੋ ਮਰਜ਼ੀ ਹੋਊਗੀ। ਤੇ ਵੀਡੀਓ ਨੂੰ ਇੱਕ ਵਾਰ ਤੁਸੀਂ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰੋ, ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਤੁਹਾਨੂੰ ਇੱਕ ਕੀ ਮੈਸੇਜ ਦੇਣਾ। ਆਪਾਂ ਹਮੇਸ਼ਾ ਹੀ ਜਿਹੜੇ ਕਿਸਾਨ ਕਰਜ਼ੇ ਦੀ ਮਾਰ ਦੇ ਹੇਠਾਂ ਆਏ ਆ ਜਾਂ ਘਰ ਦੀ ਕਬੀਲਦਾਰੀ ਥੋੜ੍ਹੀ ਜ਼ਮੀਨ ਦੇ ਵਿੱਚ ਲੋਟ ਨਹੀਂ ਆਉਂਦੀ ਤੇ ਪਿੰਡ ਦੇ ਵਿੱਚੋਂ ਪੈਸੇ ਫੜਨੇ ਪੈਂਦੇ ਆ, ਆਪਾਂ ਅੱਜ ਉਸ ਵਿਸ਼ੇ ਤੇ ਗੱਲ ਕਰਾਂਗੇ ਕਿ ਪਿੰਡ ਦੇ ਵਿੱਚੋਂ ਪੈਸੇ ਫੜਨ ਤੋਂ ਕਿਵੇਂ ਬਚਿਆ ਜਾ ਸਕਦਾ ਜਾਂ ਆੜ੍ਹਤੀਏ ਕੋਲੋਂ ਵਾਰ-ਵਾਰ ਪੈਸੇ ਮੰਗਣ ਤੋਂ ਕਿਵੇਂ ਬਚਿਆ ਜਾ ਸਕਦਾ ਤੇ ਵਿਆਜੂ ਪੈਸੇ ਨੂੰ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਹਾਂ, ਕਿ ਕਿਵੇਂ ਆਪਾਂ ਇਸ ਤੋਂ ਬਚ ਸਕਦੇ ਹਾਂ। ਵੈਸੇ ਤਾਂ ਤੁਸੀਂ ਵੀਡੀਓ ਦੇ ਵਿੱਚ ਵਿਊ ਦੇਖ ਲਿਆ ਵੀ ਆਪਾਂ ਕਿਹੜੇ ਵਿਸ਼ੇ ਤੇ ਗੱਲ ਕਰਾਂਗੇ, ਪਰ ਫਿਰ ਵੀ ਆਪਾਂ ਤੁਹਾਨੂੰ ਦੱਸ ਦਈਏ ਕਿ ਛੋਟੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਕਣਕ ਝੋਨਾ ਜੋ ਵੀ ਤੁਸੀਂ ਬੀਜਦੇ ਆ ਜ਼ਰੂਰ ਬੀਜੋ, ਪਰ ਨਾਲ ਘੱਟ ਤੋਂ ਘੱਟ ਦੋ ਕਨਾਲਾਂ ਸਬਜ਼ੀ ਜ਼ਰੂਰ ਲਾਓ, ਜਿਹੜੀ ਕਿ ਰੁੱਤ ਦੇ ਮੁਤਾਬਕ ਅਗੇਤੀ ਪਛੇਤੀ ਦੇ ਰੂਪ ਦੇ ਵਿੱਚ ਲਾਓ ਤੇ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਇਹ ਸਬਜ਼ੀ ਜਿਹੜੀ ਪੈਸੇ ਨਹੀਂ ਮੁੱਕਣ ਦਿੰਦੀ। ਕਦੇ ਵੀ ਆਪਾਂ ਨੂੰ ਸਬਜ਼ੀ ਲਾਵਾਂਗੇ ਦੋ ਤਿੰਨ ਕਨਾਲਾਂ ਤਾਂ ਆਪਾਂ ਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਂਦੇ। ਘਰ ਦੇ ਵਿੱਚ ਘੱਟ ਤੋਂ ਘੱਟ ਹਜ਼ਾਰ ਰੁਪਈਆ ਜਾਂ ਪੰਜ ਸੌ ਰੁਪਈਆ ਤਾਂ ਇਨਕਮ ਦੂਜੇ ਤੀਜੇ ਦਿਨ ਦੋ ਕਨਾਲਾਂ ਦੇਈ ਜਾਂਦੀਆਂ। ਤੇ ਦੋ ਕਨਾਲਾਂ ਦੇ ਆਪਾਂ ਗੱਲ ਕਰੀਏ ਤਾਂ ਐਡੀ ਕੋਈ ਬਾਹਲਾ ਆਪਾਂ ਕਣਕ ਝੋਨਾ ਕੱਢ ਵੀ ਨਹੀਂ ਸਕਦੇ, ਪਰ ਜੇਕਰ ਸਬਜ਼ੀ ਲਾ ਲਾਂਗੇ, ਜੇ ਆਪਾਂ ਚਾਰ ਪੰਜ ਕਿੱਲਿਆਂ ਦੀ ਖੇਤੀ ਕਰਦੇ ਆ ਹਨਾ, ਤੇ ਖੇਤੀ ਦੇ ਵਿੱਚ ਜੋ ਵੀ ਖਰਚਾ ਆਉਂਦਾ ਨਾ, ਦੋ ਢਾਈ ਕਨਾਲਾਂ ਸਬਜ਼ੀ ਬਹੁਤ ਵਧੀਆ ਆਪਣਾ ਟਾਈਮ ਪਾਸ ਕਰਾਉਂਦੀ ਆ। ਤੁਸੀਂ ਇੱਧਰ ਦੇਖ ਰਹੇ ਹੋ ਆਪਣੇ ਨਾ ਚੱਪਣ ਟਿੰਡੇ ਆ, ਸਿਰਫ ਦੋ ਕਨਾਲਾਂ ਚੱਪਣ ਟਿੰਡੇ ਆ। ਵੈਸੇ ਆਪਣੇ ਕੋਲ ਸਬਜ਼ੀ ਜ਼ਿਆਦਾ ਹੁੰਦੀ ਆ, ਪਰ ਮੈਂ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਚੱਪਣ ਟਿੰਡੇ ਆ ਸਿਰਫ ਦੋ ਕਨਾਲਾਂ, ਦੂਜੇ ਜਾਂ ਤੀਜੇ ਦਿਨ ਮੈਂ ਚੱਪਣ ਟਿੰਡੇ ਲੈ ਕੇ ਜਾਂਦਾ, ਪੱਚੀ ਸੌ ਦੋ ਹਜ਼ਾਰ ਦੇ ਆਪਾਂ ਸੇਲ ਕਰਕੇ ਆਉਣੇ ਆ, ਕਿਉਂਕਿ ਮੈਂ ਰਿਟੇਲ ਦੇ ਵਿੱਚ ਆਪ ਖੁਦ ਖੜ੍ਹ ਕੇ ਮੈਂ ਉਸ ਜਗ੍ਹਾ ਤੇ ਪਲੇਟਫਾਰਮ ਬਣਾਏ ਹੋਏ ਆ ਜਿੱਥੇ ਪਬਲਿਕ ਦਾ ਜ਼ਿਆਦਾ ਆਉਣਾ ਜਾਣਾ। ਤੇ ਜਿਹੜੇ ਕਿਸਾਨ ਵੀਰ ਖੁਦ ਨਹੀਂ ਵੇਚ ਸਕਦੇ ਉਹ ਬੋਲੀ ਤੇ ਵੀ ਵੇਚਣਗੇ। ਅੱਜ ਦਾ ਟਿੰਡਿਆਂ ਦਾ ਭਾਅ ਹੈਗਾ ਜਿਹੜਾ ਕਿ ਵੀਹ ਦਸੰਬਰ ਹੋ ਗਈ ਆ, ਤੀਹ ਰੁਪਏ ਹੋਲਸੇਲ ਤੇ ਆ, ਤੇ ਫਿਰ ਵੀ ਇਹ ਹਜ਼ਾਰ ਕੁ ਰੁਪਏ ਦੇ ਬਾਰਾਂ ਸੌ ਰੁਪਏ ਦੇ ਤੀਜੇ ਦਿਨੋਂ ਲੈ ਪੈਂਦੇ ਆ, ਇੱਕ ਦਿਨ ਸੰਨ ਛੱਡ ਕੇ ਦੋ ਕਨਾਲਾਂ ਦੇ ਵਿੱਚੋਂ। ਤੇ ਜਾਣੀ ਕਿ ਆਪਣੇ ਨਾ ਘਰ ਦੇ ਵਿੱਚ ਪੈਸਾ ਨਹੀਂ ਮੁੱਕਦਾ, ਨਾ ਤਾਂ ਆੜ੍ਹਤੀਏ ਕੋਲੇ ਜਾਣ ਦੀ ਲੋੜ ਹੈ ਤੇ ਨਾ ਹੀ ਪਿੰਡ 'ਚੋਂ ਪੈਸਾ ਫੜਨ ਦੀ ਲੋੜ ਹੈ। ਹਾਂ, ਇਹ ਜ਼ਰੂਰ ਹੈ ਕਿ ਸਬਜ਼ੀ ਜਿਹੜੀ ਆਪਾਂ ਦੋ ਤੋਂ ਢਾਈ ਕਨਾਲਾਂ ਲਾਉਣੀ ਆ, ਉਹ ਪਲੈਨਿੰਗ ਦੇ ਆਧਾਰ ਤੇ ਲਾਉਣੀ ਆ ਵੀ ਕਿਹੜੀ ਚੀਜ਼ ਦਾ ਕਦੋਂ ਟਾਈਮ ਆਊਗਾ ਤੇ ਕਦੋਂ ਇਹ ਆਪਾਂ ਨੂੰ ਵਧੀਆ ਰੇਟ ਦੇ ਕੇ ਜਾਊਗੀ। ਜੇਕਰ ਕਿਸੇ ਵੀਰ ਭਰਾ ਨੇ ਸਬਜ਼ੀ ਸੰਬੰਧੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਨੰਬਰ ਵੀਡੀਓ ਦੇ ਵਿੱਚ ਐਡ ਕੀਤਾ ਹੋਇਆ, ਤੁਸੀਂ ਨੰਬਰ ਲੈ ਕੇ ਆਪਣੇ ਤੋਂ ਕਿਸੇ ਵੀ ਪ੍ਰਕਾਰ ਦੀ ਸਬਜ਼ੀ ਸੰਬੰਧੀ ਜਾਣਕਾਰੀ ਲੈਣੀ ਹੈ ਤਾਂ ਲੈ ਸਕਦੇ ਆ। ਆਪਣਾ ਅੱਜ ਦਾ ਮੇਨ ਮਕਸਦ ਮੇਰਾ ਇਹ ਸੀ ਕਿ ਜਿਹੜੇ ਕਿਸਾਨ ਵੀਰ ਜ਼ਿਆਦਾ ਹਾਲਤ ਦੇ ਡਾਊਨ ਚੱਲ ਰਹੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਦੀ ਗੁਲਾਮੀ ਕਰਨ ਨਾਲੋਂ ਤੁਸੀਂ ਸਬਜ਼ੀ ਦਾ ਧੰਦਾ ਸ਼ੁਰੂ ਕਰ ਲਓ। ਘੱਟ ਤੋਂ ਘੱਟ ਜੇ ਤੁਸੀਂ ਪੂਰੇ ਮਾਹਰ ਨਹੀਂ ਸਬਜ਼ੀ ਦੇ ਵਿੱਚ, ਤਾਂ ਦੋ ਕਨਾਲਾਂ ਦੇ ਉੱਤੇ ਤੁਸੀਂ ਫੋਕਸ ਰੱਖੋ, ਦੋ ਕਨਾਲਾਂ ਤੋਂ ਸ਼ੁਰੂ ਕਰ ਦਿਓ। ਤੁਹਾਡੇ ਘਰੇ ਗਾਰੰਟੀ ਆ ਪੈਸੇ ਨਹੀਂ ਮੁੱਕਣੇ, ਨਾ ਜੇਬ ਚੋਂ ਪੈਸੇ ਮੁੱਕਣ, ਨਾ ਘਰੋਂ ਪੈਸੇ ਮੁੱਕਣ, ਨਾ ਕਿਸੇ ਤੋਂ ਫੜਨ ਦੀ ਲੋੜ ਹੈ। ਤੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆ ਵੀਡੀਓ ਨੂੰ ਵੱਧ ਤੋਂ ਵੱਧ share ਕਰੋ ਤਾਂ ਕਿ ਨਿੱਕੇ ਕਿਸਾਨ ਇਸ ਚੀਜ਼ ਦੇ ਵੱਲ ਆਉਣ। ਧੰਨਵਾਦ ਜੀ।